ਤੁਸੀਂ ਦੇਖ ਲਓ ਵੀ ਇੰਨੇ ਬੰਦੇ ਖੜੇ ਹੋ, ਬੈਠੇ ਹੋ, ਕਦੇ ਵਿਚਾਰ ਚਰਚਾ ਹੋਈ ਪਿੰਡ 'ਚ? ਆਪਾਂ ਕਦੇ ਬੈਠੇ ਸੱਥ ਚਰਚਾ ਕੀਤੀ ਪਾਣੀ ਮੁੱਕ ਜੂਗਾ? ਵਿਆਹਾਂ 'ਚ ਭੋਗਾਂ ਦੇ ਇਕੱਠੇ ਹੋਏ ਕਦੇ ਚਰਚਾ ਕੀਤੀ ਪਾਣੀ ਮੁੱਕ ਚੱਲਿਆ ਯਾਰ? ਪਾਣੀ ਮੁੱਦਾ ਹੀ ਹੈ ਨਹੀਂ। ਮੁੱਦੇ ਕਿਹੜੇ? ਗਲੀ ਬਣਾ ਦਿਓ, ਨਾਲੀ ਬਣਾ ਦਿਓ, ਟੋਬਾ ਪੱਕਾ ਕਰ ਦਿਓ, ਕੱਚਾ ਕਰ ਲਓ, ਪੱਕਾ ਕਰ ਲਓ। ਸੱਤਰ ਸਾਲ ਹੋ ਗਏ ਆਹੀ ਸੱਤਰਾਂ ਹੀ ਘੁੰਮੀ ਜਾਂਦੇ ਆ। ਉੱਚੀਆਂ ਕਰ ਲਈਆਂ, ਨੀਵੀਆਂ ਕਰ ਲਈਆਂ, ਪੱਕੇ ਕਰ ਲਏ, ਕੱਚੇ ਕਰ ਲਏ ਯਾਰ। ਜਿਹੜੇ ਅਸਲ ਮੁੱਦੇ ਨੇ ਵੀ ਆਉਣ ਵਾਲੀਆਂ ਨਸਲਾਂ ਨੇ ਇੱਥੇ ਕਿਵੇਂ ਜਿਉਂਦੇ ਰਹਿਣਾ, ਸਾਡਾ ਫਰਜ਼ ਹੈ ਕਿ ਨਹੀਂ ਹੈ ਬਾਈ? ਆਪਾਂ ਪਿਛਲੀਆਂ ਪੀੜ੍ਹੀਆਂ ਤੋਂ, ਆਪਣੇ ਪਹਿਲਿਆਂ ਤੋਂ ਆਪਾਂ ਇਹ ਵਿਰਾਸਤ ਸਾਂਭੀ ਹੈ, ਅੱਗੇ ਸੰਭਾ ਕੇ ਜਾਣੀ ਹੈ, ਤੇ ਆਪਾਂ ਨਿਭਾ ਰਹੇ ਹਾਂ ਫਰਜ਼। ਕੋਈ ਬੰਦਾ ਨਹੀਂ ਸੋਚ ਹੀ ਨਹੀਂ ਕੋਈ ਵੀ ਛੱਡ ਪਰੇ, ਆਪਾਂ ਕੀ ਲੈਣਾ, ਇਹਦਾ ਐਂ ਚੱਲਦਾ ਕੰਮ। ਬੂੰਦ ਬੂੰਦ ਨੂੰ ਤਰਸੋਗੇ, ਬੂੰਦ ਬੂੰਦ ਨੂੰ, ਮੇਰੀ ਗੱਲ ਚੇਤੇ ਰੱਖਿਓ। ਸਾਡੇ ਗੁਰੂਆਂ ਨੇ ਪਾਣੀ ਨੂੰ ਪਿਓ ਕਿਹਾ ਸੀ, ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹੱਤ। ਸਾਨੂੰ ਪਾਣੀ ਦੀ ਕਦਰ ਕੀਮਤ ਹੀ ਹੈ ਨਹੀਂ ਕੋਈ ਬਾਈ। ਉਹ ਜਾਂਦੀਆਂ ਤਿੰਨ ਨਹਿਰਾਂ ਭਰੀਆਂ, ਇੰਦਰਾ ਗਾਂਧੀ ਨਹਿਰ, ਰਾਜਸਥਾਨ ਫੀਡਰ, ਗੰਕ ਨਾਲ ਨੱਕੋ ਨੱਕ ਭਰੀਆਂ ਜਾਂਦੀਆਂ ਵੀ ਡੇਢ ਦਰਿਆ, ਡੇਢ ਦਰਿਆ ਪਾ ਕੇ ਲੈ ਗਏ ਸਾਡੇ ਪੰਜਾਬ ਦਾ ਰਾਜਸਥਾਨ ਨੂੰ ਨਹਿਰਾਂ 'ਚ, ਤੇ ਆਪਾਂ ਪਾਣੀ ਦੀ ਮੰਗ ਹੀ ਛੱਡਤੀ ਵੀ ਸਾਨੂੰ ਲੋੜ ਨਹੀਂ, ਅਸੀਂ ਥੱਲੋਂ ਨਿਬੇੜ ਦਿਆਂਗੇ ਕੰਮ। ਜਿਹੜੀ ਚੀਜ਼ ਮੁਫਤ ਮਿਲਦੀ ਆ ਨਾ, ਮੁਫਤ, ਮੁਫਤ ਤੇ ਕੋਈ ਕਿਸੇ ਨੂੰ ਕੱਖ ਨਹੀਂ ਦਿੰਦਾ। ਜਿਹੜੀ ਚੀਜ਼ ਮੁਫਤ ਲੈ ਰਹੇ ਹੋ ਉਹਦਾ ਕਈ ਗੁਣਾ ਜ਼ਿਆਦਾ ਨੁਕਸਾਨ ਭਰੋਗੇ, ਯਾਦ ਰੱਖਿਓ, ਪਾਣੀ ਮੁਕਾ ਕੇ ਭਰੋਗੇ। ਇੰਨੇ ਬੰਦੇ ਬੈਠੇ ਹੋ, ਹਰ ਬੰਦੇ ਦੀ ਇੱਕ ਸੋਚ ਹੁੰਦੀ ਆ ਕਿ ਮੇਰੀ ਆਉਣ ਵਾਲੀ ਪੀੜ੍ਹੀ, ਮੇਰਾ ਆਉਣ ਵਾਲਾ ਭਵਿੱਖ, ਜਵਾਕ ਵਧੀਆ ਰੋਟੀ ਖਾਣ, ਚੰਗੀ ਜ਼ਮੀਨ ਜੋੜ ਕੇ ਦੇ ਕੇ ਜਾਵਾਂ, ਚੰਗਾ ਘਰ ਪਾ ਕੇ ਦੇ ਜਾਂ। ਕਦੇ ਸੋਚਿਆ ਵੀ ਉਹਨਾਂ ਨਸਲਾਂ ਦੀ ਖਾਤਰ ਪਾਣੀ ਕਿੰਨੇ ਚਿਰ ਦਾ ਛੱਡ ਕੇ ਜਾਓਗੇ? ਆ ਗਿਆ ਮੈਂ ਸਿੰਗੋ, ਲਹਿਰੀ, ਨਗਲਾ ਪਿੰਡਾਂ 'ਚ, ਇਹਨਾਂ 'ਚ ਬਾਈ ਪੰਦਰਾਂ ਪੰਦਰਾਂ ਰੁਪਈਆਂ ਦਾ ਤੌੜਾ ਮੁੱਲ ਲੈਂਦੇ ਆ ਪੀਣ ਵਾਲੇ ਪਾਣੀ ਦਾ, ਤੇ ਭਾਖੜਾ 'ਚ ਬੰਦੀ ਆ ਜਾਂਦੀ ਆ। ਸੱਤ ਸੱਤ ਸੌ ਰੁਪਏ ਟੈਂਕੀ ਪਾਣੀ ਦੀ ਮੁੱਲ ਲੈਂਦੇ ਆ ਪੀਣ ਵਾਲੇ ਪਾਣੀ ਦੀ। ਪਰ ਸਾਨੂੰ ਨਹੀਂ ਕਦਰ ਇਹ ਗੱਲਾਂ ਦੀ। ਖੜ੍ਹ ਜਾਓ ਅਠਾਰਾਂ ਵੀਹ ਸਾਲ, ਜੇ ਨਾ ਤੁਹਾਡੀਆਂ ਨਸਲਾਂ ਨੇ ਤੁਹਾਨੂੰ ਗਾਲਾਂ ਕੱਢੀਆਂ, ਜਦੋਂ ਫੱਕੇ ਮਾਰਨਗੇ ਆ ਕੇ ਇੱਥੇ ਰੇਤੇ ਦੇ ਫੱਕੇ ਮਾਰਿਆ ਕਰਨਗੇ, ਆ ਵੱਡੀਆਂ ਵੱਡੀਆਂ ਕੋਠੀਆਂ ਖੜੀਆਂ ਕਰ ਲਈਆਂ, ਇੱਟਾਂ ਖਾਣਗੇ ਇਹਦੀਆਂ ਕਿ ਲੋਹਾ ਚੱਬਣਗੇ ਬਾਈ? ਪਾਣੀ ਦੀ ਸਮਝ ਹੀ ਹੈ ਨਹੀਂ ਸਾਡੇ ਲੋਕਾਂ ਨੂੰ ਯਾਰ। ਉਹ ਬਾਈ ਗੱਲਾਂ ਦਾ ਅਸਰ ਉਸਰ ਹੁੰਦਾ ਜੋਗੇ ਵਾਲਿਓ,
ਪੂਰਾ ਹੁੰਦਾ ਜੀ, ਪੂਰਾ।
ਹੈਂ? ਕਿੰਨਾ ਚਿਰ ਰਹੂਗਾ ਬਾਈ? ਆਥਣ ਤੱਕ? ਹੈਂ?
ਜਿੰਨਾ ਚਿਰ ਮੈਂ ਬੈਠਾ। ਹਾਂ ਬਾਈ, ਹਾਂ ਬਾਈ, ਹੈਂ, ਅੱਛਾ, ਉਹ ਬਾਜ ਮੇਰੀ ਸੁਣਦੇ ਨਹੀਂ, ਮਗਰੋਂ ਭੁੱਲ ਜਾਂਦੇ ਆ।
ਕਿਉਂ ਜੀ, ਇੱਕ ਮੇਰੀ ਅਰਜ਼ ਹੈ, ਰਾਜਸਥਾਨ ਤੋਂ ਮੈਂ ਸਾਂ, ਮੈਨੂੰ ਅੱਜ ਤੀਹ ਸਾਲ ਹੋ ਗਏ ਬਾਹਰ ਲਏ ਨੂੰ।
ਹੈਂ, ਹਾਂ
ਮੈਂ ਤੁਰ ਕੇ ਜਾਂਦਾ ਸੀ ਬੀਕਾਨੇਰੋਂ ਤੀਹ ਮੀਲ ਬਾਟ।
ਹਾਂ
ਅੱਜ ਉੱਥੇ ਤੈਨੂੰ ਕਿਹਾ, ਅੱਜ ਪੰਜਾਬ ਬਣ ਰਹੀ ਹੈ, ਦੂਰ ਦੂਰ ਸੜਕਾਂ, ਜਿੱਧਰ ਮਰਜ਼ੀ ਪਾਣੀ।
ਹਾਂ,
ਛੇ ਮਹੀਨੇ ਮੈਂ ਕੁੰਡੀ ਪਾਉਂਦਾ, ਛੇ ਮਹੀਨੇ ਪੀਂਦਾ ਇੱਕ ਕੁੰਡੀ ਦਾ।
ਰਾਜਸਥਾਨ 'ਚ, ਹਾਂ ਹਾਂ।
ਰਾਜਸਥਾਨ ਮੈਂ ਖੁਦ ਰਹਿਣਾ, ਗਿਆਰਾਂ ਸਾਲ ਹੋ ਗਏ ਮੈਨੂੰ ਹੁਣ ਆ ਬਾਈ ਕਰਦੇ ਨੂੰ, ਪਹਿਲਾਂ ਇੱਥੇ ਰਹਿੰਦਾ ਸੀ, ਕੱਲ੍ਹ ਹੀ ਆਇਆ ਮੈਂ।
ਪਰ ਬਾਪੂ ਸਾਡਾ ਪਾਣੀ ਖੋਹ ਕੇ ਲੈ ਗਏ ਯਾਰ, ਸਾਡੇ ਤਾਂ ਬੋਲੇ ਨਹੀਂ, ਅਸੀਂ ਤਾਂ ਮੰਗ ਹੀ ਛੱਡਤੀ ਪਾਣੀ ਦੀ ਯਾਰ।
ਹਾਂ, ਅੱਜ ਅੱਜ ਮੇਰੇ ਬੱਚੇ ਨੇ ਤੀਹ ਸਾਲ ਤੋਂ ਲਈ ਨੂੰ ਹੋ ਗਏ, ਗਿਆਰਾਂ ਸਾਲ ਮੈਂ ਜਾਂਦਾ, ਬੱਚਾ ਮੇਰਾ ਇੱਕ ਨਹੀਂ ਗਿਆ। ਮੈਨੂੰ ਬੋਲਿਆ, ਬਾਪੂ ਵੇਚ ਦੇ। ਜਿਹੜੇ ਉਹ ਲੋਕ ਨੇ ਮੈਨੂੰ ਕਹਿੰਦੇ ਵੀ ਬ- ਲੇਕਿਨ ਸਰਦਾਰ ਜੀ ਜੀਵੀ ਨਾ ਵੇਚ। ਅੱਜ ਮੈਨੂੰ ਉਹ ਕਹਿ ਰਹੇ ਨੇ, ਅੱਜ ਗਿਆ- ਮੈਂ ਛੇ ਮਹੀਨੇ ਬਿਨਾਂ ਕਿਰਾਂ ਕੁੰਡੀ ਰੱਖ ਕੇ। ਅੱਛਾ, ਪਾਣੀ ਉਹਨਾਂ ਕੀ ਲੋੜ ਹੈ, ਮੇਰੇ ਕੋਲ ਜਾਂਦੇ ਜਬਰੇ, ਕਹਿੰਦੇ ਮੇਰੇ ਕੋਲ ਲਿਆਉਣਗੇ। ਮੈਂ ਕਿਹਾ ਲੈ ਜਾਓ, ਕੋਈ ਗੱਲ, ਮੈਂ ਫੇਰ ਭਰ ਮਹੀਨੇ ਪਾਣੀ ਆ ਜਾ, ਮੈਂ ਫੇਰ ਡੱਕ ਕੁੰਡੀ, ਫੇਰ ਵਰਤ ਜਾਂਦੇ। ਪਰ ਤੁਹਾਡੇ ਇੰਨੀ ਲੋੜ ਹੈ ਉੱਥੇ ਪਾਣੀ ਦੀ, ਮੈਥੋਂ ਲਿਆ- ਮੈਥੋਂ ਜਾਂਦੇ ਲੋਕ ਭਰ ਭਰ। ਜਿਹੜੀ ਤੁਸੀਂ ਗੱਲ ਕਰਦੇ ਪਾਣੀ
ਇਹ ਵੀ ਬਾਪੂ ਤੂੰ ਦੇਖੀ ਜਾਈ, ਵੀਹ ਸਾਲ ਬਾਅਦ, ਪੱਚੀ ਬਾਅਦ ਐ ਗੰਦਾ ਪਾਣੀ ਖੜਾ ਕੋਈ ਚਲੇ ਚ ਕੋਈ ਟੋਏ ਚ, ਐ ਭਰ ਕੇ ਚੂਲੀ ਪੀਆ ਕਰਨਗੇ।
ਤੇ ਪੱਕੀਆਂ ਚਾਰ ਫੇਰੋ।
ਹਾਲਾਤ ਇਹ ਬਣਨੇ ਆ ਪੰਜਾਬ ਦੇ।
ਤੇ ਬਾਕੀ ਅੱਜ ਸੜਕ ਨਾਲ ਸੜਕ ਨਿਕਲ ਰਹੀ ਹੈ, ਕੋਠਾ ਕੋਠੀ ਪੈ ਰਹੀ ਹੈ ਅੱਜ ਤੜਕੇ ਦੇਖੋ।
ਸਾਡੇ ਕਹਿੰਦੇ ਮੁੱਕਣੇ ਹੀ ਨਹੀਂ। ਨਲਕੇ ਕਿੱਥੇ ਗਏ ਬਈ, ਸੁੱਕ ਗਏ ਕਿ ਨਹੀਂ? ਸੌ ਦੋ ਸੌ ਦੇ ਪੱਤਨ ਕਿੱਥੇ ਗਏ?
ਪਾਣੀ ਜਿੱਦਾਂ ਮੈਂ ਲਿਆ
ਤੁਸੀਂ ਦੇਖ ਲਓ ਵੀ ਇੰਨੇ ਬੰਦੇ ਖੜੇ ਹੋ, ਬੈਠੇ ਹੋ, ਕਦੇ ਵਿਚਾਰ ਚਰਚਾ ਹੋਈ ਪਿੰਡ 'ਚ? ਆਪਾਂ ਕਦੇ ਬੈਠੇ ਸੱਥ ਚਰਚਾ ਕੀਤੀ ਪਾਣੀ ਮੁੱਕ ਜੂਗਾ? ਵਿਆਹਾਂ 'ਚ ਭੋਗਾਂ ਦੇ ਇਕੱਠੇ ਹੋਏ ਕਦੇ ਚਰਚਾ ਕੀਤੀ ਪਾਣੀ ਮੁੱਕ ਚੱਲਿਆ ਯਾਰ? ਪਾਣੀ ਮੁੱਦਾ ਹੀ ਹੈ ਨਹੀਂ। ਮੁੱਦੇ ਕਿਹੜੇ? ਗਲੀ ਬਣਾ ਦਿਓ, ਨਾਲੀ ਬਣਾ ਦਿਓ, ਟੋਬਾ ਪੱਕਾ ਕਰ ਦਿਓ, ਕੱਚਾ ਕਰ ਲਓ, ਪੱਕਾ ਕਰ ਲਓ। ਸੱਤਰ ਸਾਲ ਹੋ ਗਏ ਆਹੀ ਸੱਤਰਾਂ ਹੀ ਘੁੰਮੀ ਜਾਂਦੇ ਆ, ਉੱਚੀਆਂ ਕਰ ਲਈਆਂ, ਨੀਵੀਆਂ ਕਰ ਲਈਆਂ, ਪੱਕੇ ਕਰ ਲਏ, ਕੱਚੇ ਕਰ ਲਏ ਯਾਰ। ਜਿਹੜੇ ਅਸਲ ਮੁੱਦੇ ਨੇ ਵੀ ਆਉਣ ਵਾਲੀਆਂ ਨਸਲਾਂ ਨੇ ਇੱਥੇ ਕਿਵੇਂ ਜਿਉਂਦੇ ਰਹਿਣਾ, ਸਾਡਾ ਫਰਜ਼ ਹੈ ਕਿ ਨਹੀਂ ਹੈ ਬਈ? ਆਪਾਂ ਪਿਛਲੀਆਂ ਪੀੜ੍ਹੀਆਂ ਤੋਂ, ਆਪਣੇ ਪਹਿਲਿਆਂ ਤੋਂ ਆਪਾਂ ਇਹ ਵਿਰਾਸਤ ਸਾਂਭੀ ਹੈ, ਅੱਗੇ ਸੰਭਾ ਕੇ ਜਾਣੀ ਹੈ, ਤੇ ਆਪਾਂ ਨਿਭਾ ਰਹੇ ਹਾਂ ਫਰਜ਼। ਕੋਈ ਬੰਦਾ ਨਹੀਂ ਸੋਚ ਹੀ ਨਹੀਂ ਕੋਈ ਵੀ ਛੱਡ ਪਰੇ ਆਪਾਂ ਕੀ ਲੈਣਾ, ਇਹਦਾ ਐਂ ਚੱਲਦਾ ਕੰਮ। ਆ ਤੁਸੀਂ ਹੋਰ ਨਵਾਂ ਜੱਬ ਛੇੜ ਲਿਆ, ਆ ਦੇਖੋ ਤੇ ਚਾਰ ਪਾਉਣ ਲੱਗ ਗਏ ਮੱਕੀ ਦਾ, ਉਸ ਨੂੰ ਖੜ ਜਾਓ ਚਾਰ ਪੰਜ ਸਾਲ, ਅੱਜ ਨਾ ਉੱਲੀ ਰੋਗ ਲੱਗਿਆ ਹਰ ਬੰਦੇ ਨੂੰ, ਦੁੱਧ ਤੇ ਉੱਲੀ ਆਉਣ ਲੱਗ ਗਈ, ਪਸ਼ੂ ਰਹਿਣੋਂ ਹਟ ਗਏ। ਆ ਪਿੱਛੇ ਮੈਂ ਬੋਲਿਆ ਵੀ ਸੀਗਾ, ਮੈਂ ਕਿਹਾ ਨਾ ਚਾਰ ਪਾਓ ਨੁਕਸਾਨ ਹੈ, ਕਹਿੰਦੇ ਚੰਗਾ ਤੂੰ ਸੰਨੀ ਰਲਾਇਆ ਕਰ ਸਾਡੀ ਆ ਕੇ। ਲੈ
ਬੱਚੇ ਜਾਵਾਂ ਵੀ ਤਾਂ।
ਮੈਂ ਤੁਹਾਡੀ ਤਾਂ ਉਹ ਗੱਲ ਆ ਵੀ ਗਧੇ ਨੂੰ ਨੂਣ ਦਿੰਦੇ ਸੀ, ਕਹਿੰਦਾ ਮੇਰੇ ਅੱਖਾਂ ਭੰਨੀ ਜਾਂਦੇ ਹੋ ਯਾਰ।
ਐਸ ਵੇਲੇ ਬਾਈ ਦੁੱਧ ਦੇ ਸੈਂਪਲ ਫੇਲ ਹੋਣ ਲੱਗ ਗਏ ਚਾਰ ਵਾਲੇ ਦੇ। ਤੁਸੀਂ ਮੈਨੂੰ ਐਂ ਕਰੋ ਬਾਈ ਪਿੰਡ ਵਾਲਿਓ, ਤੁਸੀਂ ਮੈਨੂੰ ਇੱਕ ਦਿਨ ਦੀ ਬੇਹੀ ਦਾਲ ਖਾ ਕੇ ਦਿਖਾਓ, ਖਾ ਜਾਓਗੇ? ਇੱਕ ਦਿਨ ਦੀ ਕੋਈ ਦਾਲ ਕੋਈ ਸਬਜ਼ੀ ਬੇਹੀ ਆਪਾਂ ਖਾ ਜਾਂਗੇ? ਤੇ ਤੁਸੀਂ ਪਤੰਦਰੋਂ ਇੰਨਾ ਟੈਂਪਰੇਚਰ ਤਾਂ ਤਾਪਮਾਨ ਇੰਨਾ ਟੋਏ 'ਚ ਬਣ ਜਾਂਦਾ, ਉਹ ਚੱਕ ਕੇ ਪਾਈ ਜਾਂਦੇ ਹੋ। ਕਹਿੰਦੇ ਪਸ਼ੂ ਖਾਂਦੇ ਬਹੁਤ ਵਧੀਆ ਤਰੀਕੇ ਨਾਲ ਹੈ, ਮੈਂ ਭੁੱਖੀ ਰੱਖੋਗੇ ਲੱਕੜਾਂ ਵੀ ਚੱਬ ਜੂਗੀ। ਉਹ ਬਾਈ ਠੰਡੇ ਥਾਵਾਂ ਲਈ ਹੈ ਜਿੱਥੇ ਬਰਫ਼ ਆ। ਹੁਣ ਸਾਡੇ ਟੈਂਪਰੇਚਰ ਕਿੰਨਾ ਹੋਣਾ ਮਈ ਜੂਨ 'ਚ, ਤੂੰ ਹਿਸਾਬ ਲਾ ਲਾ, ਤੇ ਚਾਰ ਆਪਾਂ ਸਾਲ ਸਾਲ ਰੱਖਦੇ ਆ ਯਾਰ। ਹਾਂ, ਪਰ ਸਾਡੇ ਲੋਕ ਤਰਲੇ ਮਾਰਦੇ ਵੀ ਕੱਖ ਨਾ ਵੱਢਣੇ ਪੈਣ, ਚੱਕ ਕੇ ਟੋਕਰਾ ਸਿੱਟ ਦਿੰਦੇ ਆ। ਹੈਂ, ਹਾਂ, ਕੱਖ ਹੀ ਨਹੀਂ ਵੱਢੇ ਜਾਂਦੇ, ਰੌਲਾ ਤਾਂ ਇਹ ਆ। ਸੋਹਲ ਹੋ ਗਏ, ਰੌਲਾ ਇੱਥੇ ਖੜ ਗਿਆ ਨਾ ਗੱਲ।
ਦੁੱਧ ਦੇਣ ਵਾਲੀਆਂ ਮਸ਼ੀਨਾਂ ਲੱਗਣਗੀਆਂ ਬਾਈ, ਜਿਵੇਂ ਦਿੱਲੀ 'ਚ ਲੱਗੀਆਂ ਨੇ।
ਹਾਂ,
ਮਸ਼ੀਨ ਲੱਗਿਆ ਕਰੂਗੀ, ਪਾ ਕੇ ਲਿਆਓ ਦੁੱਧ।
ਬਸ ਕੰਮ ਛੱਡ ਕੇ ਜਮਾ ਨਿਕੰਮੇ ਸਰੀਰ ਹੋ ਗਏ, ਜਮਾ ਬੰਦੇ ਅੰਦਰ ਅੰਦਰ ਕੱਖ ਨਹੀਂ, ਅੰਦਰ ਮਜ਼ਬੂਤ ਹੈ ਨਹੀਂ ਬੰਦਾ ਆਪਣਾ ਉਵੇਂ। ਤੁਸੀਂ ਚਿਹਰੇ ਦੇਖ ਲਿਓ ਬੰਦਿਆਂ ਦੇ, ਅੱਠ ਨੂੰ ਹਜ਼ਾਰ ਬੰਦੇ ਨੂੰ ਮਿਲ ਲਿਓ, ਫੋਟੋ ਖਿੱਚ ਲਿਓ, ਜੇ ਨਾ ਨੌ ਸੌ ਨੜਿਨਵੇਂ ਬੰਦਿਆਂ ਦੇ ਚਿਹਰੇ ਐ ਬੁਝੇ ਵੇ, ਮੋਢੇ ਐ ਡਿੱਗੇ ਵੇ, ਬੰਦੇ ਦੇ ਉੱਤੇ ਹਾਸੇ ਰੌਣਕ ਖੇੜੇ ਕਿੱਥੇ ਗਏ? ਆ ਜਿਹੜੇ ਚੋਬਰ ਜਰਵਾਣੇ ਮੁੰਡੇ, ਉਹ ਦੂਰੋਂ ਦੇਖਦੇ ਉਹ ਮੁੰਡਾ ਤੁਰਿਆ ਹੁੰਦਾ, ਗੱਭਰੂ ਤੁਰਿਆ ਹੁੰਦਾ। ਹੁਣ ਕਿੱਥੇ, ਉਹ ਗੱਲਾਂ ਹੀ ਨਹੀਂ ਰਹੀਆਂ। ਆ ਮੂੰਗੀ ਬੀਜੋਗੇ ਹੁਣ ਵੱਢ ਕੇ ਕਣਕਾਂ ਬੀਜਤੀ, ਨਾਲ ਨਾਲ ਸਪਰੇਅ ਮਾਰ ਦਿਓਗੇ ਵੀ ਕੱਖ ਨਾ ਉੱਠ ਖੜਨ, ਫਿਰ ਮੂੰਗੀ ਉੱਗ ਰਹੀ, ਫਿਰ ਸਪਰੇਹਾਂ ਸੱਤ ਅੱਠ ਫਿਰ ਕਰ ਦਿਓਗੇ। ਜਿਹਦੇ ਵੱਢਣੀ ਹੋਈ ਵੀ ਛੇਤੀ ਝੋਨਾ ਲਾਉਣਾ, ਉਹ ਗ੍ਰਾਮ ਸੋਨ ਮਾਰ ਕੇ ਉਹ ਮਚਾ ਕੇ ਉੱਤੋਂ ਜ਼ਹਿਰ ਤੇ ਵੇਚਣ ਵਗ ਜਾਓਗੇ। ਤੁਹਾਨੂੰ ਕੀ ਲੱਗਦਾ ਵੀ ਸੋਡੀ ਮੂੰਗੀ ਅਮਰੀਕਾ ਜਾਊਗੀ?